ਮੇਰਾ ਨਾਮ ਸੁਖਵੰਤ ਸਿੰਘ ਜੀ ਪਿੰਡ ਭੰਗੇਵਾਲਾ ਜ਼ਿਲ੍ਹਾ ਮੁਕਸਰ ਸਾਹਿਬ ਜੀ ਹਾਂਜੀ ਅਸੀਂ ਤੁਹਾਨੂੰ ਤਕਰੀਬਨ 360 ਦਿਨ ਸਾਲ ਪਹਿਲਾਂ ਸਾਢੇ 3 ਸਾਲ ਪਹਿਲਾਂ ਬੋਡੀ ਸਰਵਿਸਟੈਕ ਦਹੀਂ ਪੰਜ ਜੂਸ ਬੋਡੀ ਸਰਵਿਸਟੈਕ ਹਾਂਜੀ ਹਾਂਜੀ ਉਹ ਵਰਤਣ ਤੋਂ ਪਹਿਲਾਂ ਤੁਹਾਡੇ ਕੀ ਕੀ ਸਮੱਸਿਆਵਾਂ ਸੀ ਉਦੋਂ ਪਹਿਲਾਂ ਸਰ ਮੈਨੂੰ ਬਲੱਡ ਤੇ ਸ਼ੂਗਰ ਨਾਲ ਅਟੈਕ ਹੋਇਆ ਸੀਗਾ ਜੀ ਤੇ ਟੈਕ ਜਦੋਂ ਹੋਇਆ ਸੀਗਾ ਤੇ ਉਹ ਖੱਬੀ ਅੱਖ ਤੇ ਹੋਇਆ ਸੀਗਾ ਜੀ ਜਿਹਦੇ ਵਿੱਚੋਂ ਮੇਰੀ ਨਿਗਾਹ ਖਤਮ ਹੋ ਗਈ ਸੀਗੀ ਤੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਤੇ ਉਸ ਤੋਂ ਬਾਅਦ ਵਿੱਚ ਬਾਡੀ ਸਰਵਿਸ ਪੈਕ ਵਰਤਣ ਦੇ ਨਾਲ ਵੀ ਢਾਈ ਤਿੰਨ ਸਾਲਾਂ ਬਾਅਦ ਮੈਂ ਨਿਗਾ ਚੈੱਕ ਕਰਾਈ ਤੇ ਹੁਣ ਮੇਰਾ ਟੈਸਟ ਸਹੀ ਆਇਆ ਜੀ। ਤੁਹਾਨੂੰ ਡਾਕਟਰ ਕੀ ਕਹਿੰਦੇ ਸੀ ਡਾਕਟਰਾਂ ਨੇ ਜਵਾਬ ਦਿੱਤਾ ਸੀ ਤੁਸੀਂ ਕਹਿੰਦੇ ਅੱਖ ਤੇ ਟੈਕ ਆਇਆ ਸੀ ਜਾਂ ਕੀ ਕਹਿ ਰਹੇ ਸੀ? ਉਹਨਾਂ ਨੇ ਤਾਂ ਡਾਕਟਰਾਂ ਨੇ ਕਹਿ ਸੀਗਾ ਜੀ ਇਹਦੇ ਵਿੱਚ 15-15000 ਦੇ ਟੀਕੇ ਲੱਗਣਗੇ ਜੀ। ਚਾਰ ਟੀਕੇ ਲੱਗਣਗੇ ਪਰ ਗਰੰਟੀ ਹੈ ਨਹੀਂ ਕੋਈ। ਗਰੰਟੀ ਹੈ ਨਹੀਂ। ਹਾਂਜੀ। ਤੇ ਉਸ ਕਰਕੇ ਫਿਰ ਤੁਸੀਂ ਨੇ ਸਰਵਿਸ ਪੈਕ ਵਰਤਿਆ। ਹਾਂਜੀ ਹਾਂਜੀ। ਤੇ ਅੱਜ ਤੁਸੀਂ ਮਤਲਬ ਕਿਵੇਂ ਹੋ ਅੱਜ ਕੀ ਗੱਲਬਾਤ ਹੈ ਤੁਹਾਡੇ ਸਰੀਰ ਦੀ ਕੀ? ਜੀ ਜਨਾਬ ਜੀ ਅੱਜ ਮੇਰਾ ਸਰੀਰ ਬਿਲਕੁਲ ਸਹੀ ਆ ਜੀ ਬਲੱਡ ਸ਼ੂਗਰ ਤੋਂ ਮੈਂ ਰਹਿ ਤਾਂ ਜੀ ਤੇ ਕੰਮਕਾਰ ਵਧੀਆ ਕਰਦਾ ਜੀ ਤੇ ਬਾਕੀ ਟੈਸਟ ਵੀ ਸਹੀ ਆਏ ਆ ਜੀ ਤੇ ਟੈਸਟਾਂ ਦੇ ਵਿੱਚ ਕੀ ਆਇਆ ਟੈਸਟ ਕਿਵੇਂ ਆਇਆ ਤੁਹਾਡੇ ਟੈਸਟ ਸਰ ਜੀ ਪਹਿਲਾਂ 30% ਨਿਗਾ ਸੀ ਤੇ ਹੁਣ 70 ਤੋਂ 80% ਜਿਹੜਾ ਟੈਗ ਸੀ ਉਹ ਸਹੀ ਹੋ ਗਿਆ ਜੀ ਕੋਈ ਕਹਿੰਦੇ ਟੈਸਟ ਵੀ ਕਰਾਏ ਆ ਟੈਸਟ ਕਰਾਏ ਉਹਦੇ ਵਿੱਚ ਕੀ ਰਿਪੋਰਟ ਆਈ ਰਿਪੋਰਟ ਸਹੀ ਆਈ ਆ ਜੀ ਰਿਪੋਰਟ ਸਹੀ ਆਈ ਆ ਹਾਂਜੀ ਹਾਂਜੀ ਕੋਈ ਐਨਕ ਨਹੀਂ ਲੱਗੀ ਜੀ ਉਹ ਯਾਨੀ ਕਿ ਨਹੀਂ ਪਹਿਲਾਂ 30% ਨਿਗਾ ਸੀ ਕਿ ਤੇ ਹੁਣ ਤਕਰੀਬਨ 70 ਤੋਂ 75 ਤੱਕ ਚਲੀ ਗਈ 70 ਤੋਂ 80% ਨਿਗਾ ਤੁਹਾਡੀ ਸਹੀ ਆ ਜੀ ਹਾਂਜੀ ਸਹੀ ਆ ਜੀ ਤਾਂ ਹੁਣ ਭੈਣ ਭਰਾ ਬਹੁਤ ਆਪਣੇ ਦੇਖਦੇ ਆਂ ਵੀਡੀਓ ਸੋਸ਼ਲ ਮੀਡੀਆ ਤੇ ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ ਬਾਡੀ ਸਰਵਿਸ ਦਾ ਇੱਕ ਵਾਰੀ ਪਾਉਣ ਉਹਨਾਂ ਨੂੰ ਅਸੀਂ ਤਾਂ ਸਲਾਹ ਇਹੀ ਦੇਣਾ ਚਾਹੁੰਦੇ ਆ ਜੀ ਬਦਲ ਕੇ ਜੇ ਕੋਈ ਸਹੀ ਆ ਤੇ ਉਹਨੂੰ ਵੀ ਇਹ ਸਰਵਿਸ ਪੈਕ ਵਰਤਣਾ ਚਾਹੀਦਾ ਜੇ ਕਿਸੇ ਨੂੰ ਦਿੱਕਤ ਹੈਗੀ ਆ ਤੇ ਉਹਨੂੰ ਵੀ ਇਹ ਜ਼ਰੂਰੀ ਵਰਤ ਲੈਣਾ ਚਾਹੀਦਾ ਜੀ ਬਿਹਾਰੇ ਕੇ ਪਰਸਨ ਨੂੰ ਜਿਹੜਾ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਹੈ ਬਾਡੀ ਦਾ ਹਾਂਜੀ ਹਾਂਜੀ ਵਰਤਨਾ ਚਾਹੀਦਾ ਓਕੇ ਧੰਨਵਾਦ